ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਇਹ ਵੀਡੀਓ ਮੈਂ ਥੋੜ੍ਹੀ ਜਿਹੀ ਰਿਕਾਰਡਿੰਗ ਕਰ ਰਹੀ ਹਾਂ। ਜਿੱਥੇ ਤੋਂ ਵੀਡੀਓ ਸਟਾਰਟਿੰਗ ਕੀਤੀ ਸੀ, ਉੱਥੇ ਤੋਂ ਸਹਿਜ ਨੇ ਥੋੜ੍ਹੀ ਜਿਹੀ ਵੀਡੀਓ ਆਪਣੀ ਕੱਟ ਕਰਤੀ ਸੀ, ਸਟਾਰਟ ਨਹੀਂ ਸੀ ਕੀਤੀ। ਸੋ ਤੁਸੀਂ ਹੁਣ ਵੀਡੀਓ ਨੂੰ ਇੰਜੋਏ ਕਰੋ।
ਪਹਿਲੀ ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਵੀਰਵਾਰ ਦਾ ਤੇ ਅਸੀਂ ਚੱਲੇ ਆ ਜੀ ਅੱਜ ਮੈਰੀ ਸੌਰੀ ਮੈਰਿਜ ਤੇ ਨਹੀਂ, birthday ਤੇ ਪਾਰਟੀ ਤੇ ਚੱਲੇ ਆ ਅਸੀਂ। ਤੇ ਸ਼ਾਮ ਦਾ ਟਾਈਮ ਹੋ ਚੁੱਕਿਆ ਸਾਢੇ ਤਿੰਨ ਦਾ, ਕਿਉਂਕਿ ਤਿੰਨ ਵਜੇ ਦਾ ਟਾਈਮ ਰੱਖਿਆ ਸੀ ਉਹਨਾਂ ਨੇ, ਸਾਡੇ ਮਤਲਬ ਰਾਤ ਦਾ ਸ਼ਾਮ ਦਾ ਟਾਈਮ ਰੱਖਿਆ ਹੋਇਆ। ਸਰ ਮੱਥਾ 'ਚ ਕੁਛ ਪਾਏ ਤਾਂ ਸਰ ਮੈਂ ਮੱਥਾ ਟੀਕਾ ਪਾ ਲੈਣੀ ਆ।
ਮੈਂ ਵੀ ਉਹੀ ਕਹਿਣ ਲੱਗੀ ਸੀ। ਉਹ
ਤੇ ਬਾਕੀ ਅਸੀਂ ਉੱਥੇ ਹੁਣ ਚੱਲੇ ਆ ਤੇ ਹੁਣ ਪਹਿਲਾਂ ਪਿੰਡ ਜਾਵਾਂਗੇ, ਪਿੰਡ ਤੋਂ ਮੰਮੀ ਉਹਨਾਂ ਨੇ ਜਾਣਾ, ਉਹਨਾਂ ਨੂੰ ਨਾਲ ਲੈ ਕੇ ਫਿਰ ਅੱਗੇ ਅਸੀਂ ਇਕੱਠੇ ਹੀ ਜਾਵਾਂਗੇ, ਹਨਾ। ਤੇ ਆਹ ਸੂਟ ਆਪਾਂ ਮਾਮਾ ਜੀ ਦੀ ਬੇਟੇ ਦੀ ਮੈਰਿਜ ਤੇ ਹਾਂ ਪਾਇਆ ਸੀਗਾ।
ਰਿਸੈਪਸ਼ਨ ਤੇ ਪਾਇਆ ਸੀ।
ਤੇ ਫਿਰ ਇਹ ਸੂਟ ਮੈਂ ਸਿਰਫ ਓਨਲੀ ਇੱਕ ਵਾਰੇ ਪਾਇਆ ਸੀ, ਸ਼ਿਮਰ ਦਾ ਸੂਟ ਆ ਮੇਰਾ, ਤੇ ਆਪਾਂ ਇਹ ਅੱਜ ਵੇਅਰ ਕਰ ਲਿਆ ਸੈਕਿੰਡ ਟਾਈਮ। ਤੇ ਆਹ ਆਪਣੀ ਜੁੱਤੀ ਆ ਜਿਹੜੀ ਆਪਾਂ ਨਵੀਂ ਲਿਆਂਦੀ ਸੀਗੀ, ਇਹ ਪਰ ਮੈਂ ਪਾਈ ਅੱਜ ਫਸਟ ਟਾਈਮ ਆ, ਬਟ ਮੈਂ ਨਾ ਹੀਲ ਮੈਨੂੰ ਜ਼ਿਆਦਾ ਪਸੰਦ ਆ, ਇਹ ਹੀਲ ਤੋਂ ਬਿਨਾਂ ਇਹ ਚੱਲ ਫਿਰ ਮੈਂ ਕਿਹਾ ਠੰਡ ਆ ਹਨਾ, ਹੀਲ ਪਾ ਕੇ ਠੰਡ 'ਚ ਤੁਰ ਔਖਾ ਹੋ ਜਾਂਦਾ।
ਤੁਰਨਾ ਔਖਾ ਲੱਗਦਾ ਹੈ।
ਹਾਂ, ਤਾਂ ਕਰਕੇ ਹੁਣ ਅਸੀਂ ਤੁਹਾਨੂੰ ਜਾ ਕੇ ਮਿਲਦੇ ਹਾਂ। ਤਿਆਰ ਆਪਾਂ ਹੋ ਗਏ। ਉੱਧਰ ਸਾਡੇ ਸਰਦਾਰ ਸਾਹਿਬ ਜੀ ਆ ਚੁੱਕੇ ਨੇ।
ਉਹੁ ਉਹੁ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦਿਓ
ਆ ਗਿਰ ਗਿਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋ ਦੋ ਵਾਰ।
ਸਾਰਿਆਂ ਨੂੰ। ਇੱਧਰ ਸਾਡੇ ਸਰਦਾਰ ਸਾਹਿਬ ਜੀ ਫੁੱਲ ਟੌਰ ਦੇ ਵਿੱਚ ਨੇ। ਤੇ ਸਹਿਜ ਦੀਦੀ, ਤੁਸੀਂ ਵੀ ਆਪਣੀ ਟੌਰ ਦਿਖਾ ਦਿਓ, ਸਾਡੀ ਦੀਦੀ ਵੀ ਟੌਰ 'ਚ ਆ। ਤੇ ਅਭਿਜੋਤ ਸਾਡਾ ਗੱਡੀ 'ਚ ਬੈਠ ਚੁੱਕਿਆ ਹੈ, ਤੇ ਅਭਿਜੋਤ ਸਾਡਾ ਗੱਡੀ 'ਚ ਬੈਠ ਗਿਆ। ਤੇ ਬਸ ਮੈਂ ਥੋੜ੍ਹਾ ਜਿਹਾ ਪਰਸ 'ਚ ਜਿਹੜਾ ਸਮਾਨ ਚਾਹੀਦਾ ਸੀ ਉਹ ਪਾ ਲਿਆ ਆਪਣਾ। ਤੇ ਚਲੋ ਜੀ,
ਤੇ ਮਿੱਠੂ ਹੋਣੀ ਸਾਡੇ ਪੂਰੀ ਰਹਿਣਗੇ।
ਅਸੀਂ ਆ ਜਾਣਾ ਰਾਤ ਨੂੰ ਵਾਪਸ।
ਹੂੰ।
ਤੇ ਫਿਰ ਹੁਣ ਤੁਹਾਨੂੰ ਦੇਖਦੇ ਉੱਥੇ ਜਾ ਕੇ ਮਿਲਦੇ ਆ। ਤੇ ਨਾ ਸਾਰੇ ਨਹੀਂ ਪਾਉਣੇ, ਦੋ ਲੈ ਲੈਣੇ ਸੀਗੇ, ਬਾਕੀ ਰੱਖ ਦੀ। ਹਾਂ, ਫਿਰ ਆਹ ਠੀਕ ਆ ਬਸ। ਚਲੋ ਜੀ, ਹੁਣ ਤੁਹਾਨੂੰ ਜਾ ਕੇ ਫਿਰ ਗੱਡੀ 'ਚ ਬੈਠ ਕੇ ਮਿਲਦੀ ਆ। ਬਣੇ ਰਹੋ ਤੁਸੀਂ।
ਕੋਟੀ ਤੁਸੀਂ ਬਾਅਦ ਚ ਹੀ ਪਾਉਂਗੇ?
ਕੋਟੀ ਬਸ ਮੈਂ ਪਾਉਣੀ ਆ, ਕੋਟੀ ਨਹੀਂ ਮੈਂ ਪਾਏ ਬਿਨਾਂ, ਤਾਂ ਕਰਕੇ ਮੈਨੂੰ ਥੋੜਾ ਜਿਹਾ ਫਿਰ ਮੈਂ ਖੋਲ ਤੇ ਫਿਰ ਆਪਾਂ ਨੇ ਆਹ ਛੋਟੇ ਵੇਅਰ ਕਰ ਲਏ। ਤੇ ਹੁਣ ਪਤਾ ਕੀ ਆ, ਬਾਹਰ ਤਾਂ ਧੁੱਪ ਆ ਬੇਸ਼ੱਕ, ਪਰ ਜਦੋਂ ਨਾ
ਮੰਮਾ ਨੇ ਇਸ ਵਾਰ ਕੋਟੀ ਜ਼ਿਆਦਾ ਫ- ਉਹ ਨਹੀਂ ਲਿੱਤੀ ਹੈਗੀ, ਫੈਸ਼ਨੇਬਲ ਜੀ ਨਹੀਂ ਲਿੱਤੀ, ਇਹ ਠੰਡ ਰੋਕਣ ਵਾਲੀ ਲਿੱਤੀ।
ਹਾਂ
ਬਹੁ- ਵੈਸੇ ਸੋਹਣੀ ਬਹੁਤ ਆ ਮੰਮਾ।
ਹੁਣ ਅਸੀਂ ਹੋ ਗਏ ਰੈਡੀ ਸ਼ੈਡੀ ਹੋ ਗਏ, ਹੁਣ ਅਸੀਂ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ ਜਾਂ ਫਿਰ ਰਸਤੇ 'ਚ ਕਿਤੇ ਮਿਲਦੇ ਆ। ਚਲੋ ਜੀ, ਸਾਡੇ ਨਾਲ ਤੁਸੀਂ ਵੀ ਪਾਰਟੀ ਤੇ।
Bye bye.
ਹਾਂਜੀ ਫਰੈਂਡਸ, ਅਸੀਂ ਆ ਗਏ ਸੀਗੇ ਪਿੰਡ ਮੇਰੇ ਪੇਕੇ ਬਾਠਾਂ। ਇਹ ਹੈਗੇ ਬਾਬਾ ਸ਼ੀਤਲ ਨਾਥ ਜੀ ਦੀ ਸਮਾਧ ਅਤੇ ਇੱਥੇ ਐਤਵਾਰ ਨੂੰ ਮੱਥਾ ਟੇਕਦੇ ਨੇ ਸਾਰੇ, ਵੈਸੇ ਡੇਲੀ ਵੀ ਟੇਕਣ ਆਉਂਦੇ ਨੇ। ਅਤੇ ਆਪਣਾ ਪਿੰਡ ਇੱਥੋਂ ਸਟਾਰਟ ਹੋ ਗਿਆ। ਇੱਥੇ ਰੜਾ ਹੈ, ਅੱਧੇ ਲੋਕ ਇੱਧਰ ਆਪਣੇ ਰੜੇ 'ਚ ਰਹਿੰਦੇ ਨੇ। ਅਤੇ ਇੱਥੇ ਜੀ ਇੱਥੋਂ ਸਟਾਰਟ ਹੋ ਜਾਂਦਾ ਬਸ ਹੁਣ ਆਪਣਾ ਪਿੰਡ। ਇਹ ਹੈਗੇ ਮੇਰੇ ਦਾਦਾ ਜੀ ਦੇ ਬ੍ਰਦਰ ਦਾ ਘਰ, ਮਤਲਬ ਕਿ ਵੀ ਮੇਰੇ ਦਾਦਾ ਜੀ ਦੇ ਘਰ ਆ। ਅਤੇ ਨਾਲ ਆਹ ਵਾਲੇ ਸਾਡੇ ਖੇਤ ਨੇ, ਇਹ ਸਾਡੇ ਖੇਤ ਨੇ, ਸਾਡੀ ਜ਼ਮੀਨ ਆ, ਹੈ ਨਾ। ਇਸ ਤੋਂ ਸਾਡੀ ਨਾ ਮਤਲਬ ਕਿ ਪਿੰਡ ਦੇ ਨਾਲ ਹੀ ਲੱਗਦੀ ਹੈ, ਪਿੰਡ ਤੋਂ ਜ਼ਿਆਦਾ ਦੂਰ ਨਹੀਂ ਹੈਗੀ। ਬਸ ਇੱਥੇ ਤੋਂ ਹੁਣ ਸਾਡਾ ਪਿੰਡ ਸਟਾਰਟ ਆ, ਹੈ ਨਾ। ਅਤੇ ਮੰਮੀ ਹੋਣੀ ਵੇਟ ਕਰ ਰਹੇ ਸੀ, ਮੇਰੇ ਮੰਮੀ ਅਤੇ ਬ੍ਰਦਰ ਦੋਨੋਂ ਜਾਣਗੇ, ਡੈਡੀ ਤਾਂ ਫਿਰ ਘਰ ਰਹਿਣਗੇ, ਹੈ ਨਾ, ਮਤਲਬ ਕਿ ਤਾਂ ਕਰਕੇ ਫਿਰ ਦੋਨੋਂ ਜਾਣੇ ਜਾਣਗੇ। ਉਹ ਬਸ ਖੜ੍ਹੇ ਵੇਟ ਕਰ ਰਹੇ ਸੀਗੇ ਸਾਡੇ। ਸਾਡਾ ਘਰ ਥੋੜ੍ਹਾ ਜਿਹਾ ਵਿੱਚ ਆ ਪਿੰਡ ਦੇ, ਅਤੇ ਮੰਮੀ ਹੋਣੀ ਬਾਹਰੇ ਆ ਗਏ ਸੀਗੇ, ਫਿਰ ਅਸੀਂ ਉਤਰਨਾ ਨਹੀਂ ਸੀਗਾ, ਅਸੀਂ ਕਿਹਾ ਵੀ ਚਲੋ ਹੈ ਨਾ ਵੀ ਉਹ ਕਰ ਲੈਂਦੇ ਹਾਂ। ਅਤੇ ਬਾਕੀ ਜੀ ਇੱਥੋਂ ਹੁਣ ਆਪਣਾ ਇੱਧਰੋਂ ਵੀ ਆਪਣੇ ਮਤਲਬ ਕਿ ਮੇਰੇ ਤਾਏ ਚਾਚਿਆਂ ਦੇ ਘਰ ਨੇ, ਹੈ ਨਾ। ਅਤੇ ਆਹ ਜਿਹੜੀ ਫਸਟ ਇੱਧਰਲੀ ਦੋਨੋਂ ਆਹਮਣੋ ਸਾਹਮਣੇ ਇਹ ਵੀ, ਹੈ ਨਾ, ਆਹ ਵਾਲੀ ਕੋਠੀ ਅਤੇ ਇੱਧਰਲੀ ਸਾਈਡ ਵਾਲਾ, ਹੈ ਨਾ, ਘਰ, ਇਹ ਵੀ ਮੇਰੇ ਤਾਏ ਚਾਚਿਆਂ ਦੇ ਨੇ। ਅਤੇ ਉਸ ਤੋਂ ਬਾਅਦ ਜੀ ਕਿਉਂਕਿ ਸਾਰੇ ਜਾਣੇ ਬਾਹਰ ਬਾਹਰ ਆ ਗਏ, ਅਸੀਂ ਉਹ ਬਸ ਦੋ ਘਰ ਸਾਡੇ ਅੰਦਰ ਨੇ, ਬਾਕੀ ਸਾਡੇ ਸਾਰੇ ਘਰ ਬਾਹਰ ਬਾਹਰ ਆ ਗਏ, ਹੈ ਨਾ। ਮਤਲਬ ਕਿ ਅਸੀਂ ਅੰਦਰੇ ਬਣਾ ਲਿਆ ਆਪਣਾ ਘਰ ਅਤੇ ਇੱਕ ਹੋਰ ਆ ਸਾਡੇ ਅੰਦਰ, ਬਾਕੀ ਸਾਰੇ ਬਾਹਰ ਆ ਗਏ, ਹੈ ਨਾ। ਅਤੇ ਉਹ ਅੱਗੇ ਖੜ੍ਹੇ ਹੋਏ ਮੰਮੀ ਹੋਣੀ ਉਡੀਕ ਰਹੇ ਸੀਗੇ ਸਾਨੂੰ, ਅਤੇ ਬਸ ਜੀ ਅਸੀਂ ਇਹਨਾਂ ਨੂੰ ਬਿਠਾ ਕੇ ਫਿਰ ਚੱਲਦੇ ਹਾਂ ਅੱਗੇ।
ਰੁਮਾਲ ਪਾ ਦੀ ਵੀਰੇ ਵਿੱਚ ਤੇ ਜਰਾਬਾਂ ਪਾ ਦੀ। ਰੁਮਾਲ ਦੇ ਦੇ।
ਇਹਦਾ ਉੱਥੇ ਹੈਗਾ ਘਰ, ਅਸੀਂ ਲਵਲੀ ਦੇ ਘਰ ਜਾਇਆ ਏ ਤੇ ਮਿਲੋ ਜੀ ਸਾਡੀ ਲਵਲੀ ਨੂੰ। ਭਾਈ ਇਹਦੇ ਮੁੰਡੇ ਦਾ ਹੈਗਾ birthday ਤੇ ਹੁਣ ਅਸੀਂ ਚੱਲੇ ਆ। ਤੇ ਉਹ ਅੱਗੇ ਇਹਨਾਂ ਨੇ ਉੱਥੇ ਮਤਲਬ ਕਿ ਰੱਖਿਆ ਹੋਇਆ ਪ੍ਰੋਗਰਾਮ, ਇਹ ਰੋਡ ਦੇ ਉੱਤੇ ਇਹਨਾਂ ਦਾ ਘਰ ਆ, ਬਸ ਨੇੜੇ ਹੀ ਆ ਨਾ ਲਵਲੀ, ਜ਼ਿਆਦਾ ਔਖਾ ਨਹੀਂ ਹੈਗਾ ਲੱਭਣਾ। ਤੇ ਬਸ ਹੁਣ ਅਸੀਂ ਹੂੰ ਦੱਸੋ ਜੀ ਸਾਡੀ ਲਵਲੀ ਕਿਹੋ ਜਿਹੀ ਲੱਗਦੀ ਆ?
ਰੋਡ ਤੇ ਹੀ ਆ, ਸੜਕ ਤੇ। ਤੈਨੂੰ ਇੰਦੂ ਦਾ ਘਰ,
ਬਹੁਤ ਸੋਹਣੀ ਲੱਗਦੀ ਆ ਲਵਲੀ, ਹਨਾ ਮੰਮੀ?
ਹੈ।
ਕਲਰ ਵੀ ਬਹੁਤ ਪਿਆਰਾ ਲੱਗਦਾ ਇਹਦੇ ਸੂਟ ਦਾ। ਉਹ ਮੇਰੀ ਮੰਮੀ ਨੂੰ ਮਿਲੋ।
ਇਹੀ ਤੇ ਲਿਆਂਦਾ ਉੱਥੇ ਤਾਂ ਇਹੀ ਲੈ ਆਂਦੀ, ਪੈਂਤੀ ਸੌ ਦਾ ਇਹੀ ਲਿਆਂਦਾ।
ਇਹਨੇ ਉਹੀ ਨਹੀਂ ਕਰਿਆ ਹੈਗਾ, ਕਹਿੰਦੀ ਮੈਂ ਸਵਾਈ। ਮੈਂ ਕਿਹਾ ਵਧੀਆ ਸੂਟ ਰਹਿ ਗਈ ਵਧੀਆ।
ਇਹ ਭੂਆ, ਮੈਂ ਤਾਂ ਹੀ ਤੁਹਾਨੂੰ ਦੱਸ ਰਹੀ ਹਾਂ। ਮੈਂ ਕਿ ਇਹ ਕਹਿੰਦਾ, ਮਲਕੀਤ ਕਹਿੰਦਾ ਲਹਿੰਗਾ ਪਾਉਂਗੀ, ਇੱਕ ਦਿਨ ਰੱਖ ਦੂੰਗੀ ਲਹਿੰਗਾ ਪਾਉਂਗੀ ਇੱਕ ਦੋ ਫੇਰ ਆਹ ਸੂਟ।
ਹਾਂ, ਫੇਰ ਉਵੇਂ ਫਿਰ ਉਹ ਦੇਖ ਉਧਰ ਆ ਇੰਦੂ ਹੋਰੀ ਲੱਗੀ ਹੋਈ ਹੈ ਗਿੰਡੀ ਦੇ ਨਾਲ।
ਆਹ ਦੇਖ ਮਨਦੀਪ।
ਹਾਏ ਰੱਬਾ ਵੇ, ਹਾਏ ਉਹ ਖੜੀ ਆ, ਪਛਾਣ ਚ ਨਹੀਂ ਆਉਂਦੀ,
ਹਾਏ, ਵਾਲ ਛੱਡ ਕੇ ਆਈ।
ਪਛਾਣ ਚ ਨਹੀਂ ਆਉਂਦੀ।
ਹਾਏ।
ਗਿੰਡੀ ਨੂੰ ਕਹਿੰਦੀ ਮੈਂ ਉਹ ਪਾਉਣੀਆਂ ਨੇ ਵਾਲਾਂ 'ਚ ਕੁੰਡਲਾਂ ਜਿਹੀਆਂ ਕਲੇਰਾਂ ਆਈਆਂ, ਇਹ ਵੀ ਇੱਕ ਨੇ ਸਾਰੀਆਂ।
ਹਾਂ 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 ਹਾਂ।
ਮੂੰਹ ਮਾ ਵੀ ਸਾਰਾ ਗੋਲ ਗੱਪੇ ਚੱਲਣ ਦੋ। ਇੱਕ ਮਿੰਟ ਵੀਰੇ, ਗੋਲ ਗੱਪੇ ਚੱਲਣ ਤੋਂ, ਗੋਲ ਗੱਪਾ ਪਾਰਟੀ। ਇੱਧਰ ਦਹੀਂ ਭੱਲੇ। ਵੀਰੇ ਸਪੂਨ ਤਾਂ ਦੇ ਦਿਓ। ਅੱਛਾ, ਹੂੰ ਸੋਨਾ ਕਹਿੰਦੀ ਮਿੱਠਾ ਖਾਣਾ, ਇਹਨੇ ਖੱਟਾ ਨਹੀਂ ਖਾਣਾ।
ਖਾਓ ਖਾਓ, ਖਾਂਦੀ ਨਹੀਂ। ਹਾਂਜੀ, ਇੱਥੇ ਸਾਰੇ ਆ ਗਏ ਸੀਗੇ ਤੇ ਮੈਂ ਤੇ ਇਹਦੇ ਪਾਪਾ ਟਿੱਕੀ ਖਾ ਰਹੇ ਸੀਗੇ ਅਸੀਂ ਖੜੇ, ਤੇ ਬਾਕੀ ਜੀ ਇੱਥੇ ਸਾਰੇ ਹੋ ਗਏ ਸੀਗੇ ਇਕੱਠੇ ਨਾ, ਮਤਲਬ ਕਿ ਸਾਰੇ ਹੀ ਆ ਗਏ ਸੀਗੇ, ਜਿੰਨੇ ਵੀ ਫੈਮਿਲੀ ਮੈਂਬਰ ਸੀਗੇ ਸਾਰੇ ਆ ਚੁੱਕੇ ਸੀਗੇ ਤੇ ਬਸ ਹੁਣ ਇੰਜੋਏ ਕਰ ਰਹੇ ਸੀਗੇ। ਤੇ ਬਾਕੀ ਹੁਣ ਤੁਸੀਂ ਬਣੇ ਰਹੋ, ਵਲੌਗ ਦੇਖਿਓ, ਇੰਜੋਏ ਕਰਿਓ ਹੈ ਨਾ, ਤੁਸੀਂ ਫੁੱਲ ਵਲੌਗ ਵਾਚ ਕਰਿਓ।
ਆਇਆ ਆਪਾਂ ਵੀ ਬਣਾਈ।
ਇਹ ਹੈਗੀਆਂ ਜੀ ਮੇਰੀ ਭਤੀਜੀਆਂ, ਪਰ ਪਰਪਲ ਸੂਟ ਵਾਲੀ ਮੇਰੇ ਨਾਲ ਪੜ੍ਹਦੀ ਸੀਗੀ, ਤਾਂ ਕਰਕੇ ਤਾਂ ਮੇਰੀ ਭੈਣ ਆ, ਕਹਿੰਦੀ ਆ ਮੈਂ ਕੋਈ ਭਤੀਜੀ ਨਹੀਂ ਭੈਣ ਆ, ਮੈਂ ਤਾਂ ਮੈਂ ਤਾਂ ਜੀਜਾ ਹੀ ਕਹਿਣਾ ਹੈ ਨਾ। ਇਹ ਅਸੀਂ ਬਸ ਇੱਥੇ ਹਾਸੀ ਮਜ਼ਾਕ ਲੱਗੀਆਂ ਹੋਈਆਂ ਸੀ ਕਰਨ। ਤੇ ਉੱਧਰ ਮੈਂ ਕਿਹਾ ਭਾਬੀ ਨੂੰ ਦਿਖਾਓ, ਭਾਬੀ ਨੂੰ, ਇਹ ਬੜੀ ਭਾਬੀ ਆ ਤੇ ਇਹਨਾਂ ਦੀ ਮੰਮੀ ਆ ਬੜੀ ਭਾਬੀ। ਤੇ ਬਾਕੀ ਤੁਹਾਨੂੰ ਮੈਂ ਜਾਊਂਗੀ ਇੱਕ ਦਿਨ ਫੇਰ ਵਲੌਗ ਸਾਰਿਆਂ ਦਾ ਬਣਾ ਕੇ ਲੈ ਕੇ ਆਊਂਗੀ ਹੈ ਨਾ, ਤੇ ਸਾਰਿਆਂ ਦਾ ਤੁਹਾਨੂੰ ਦਿਖਾਊਂਗੀ। ਫਿਰ ਇੱਥੇ ਅਸੀਂ ਗੱਲਾਂ ਬਾਤਾਂ ਮਸਤੀ ਕਰ ਰਹੀਆਂ ਸੀਗੀਆਂ ਖੜੀਆਂ, ਬਹੁਤ ਇੰਜੋਏ ਕੀਤਾ।
ਤਾਲ ਵਿੱਚ ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਲੱਕ ਨਾਲ ਠੁਮਕਾ ਜੇ ਲਾਉਣਾ ਨਹੀਂ ਜਾਣਦੀ। ਤਾਲ ਵਿੱਚ ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਲੱਕ ਨਾਲ ਠੁਮਕਾ ਜੇ ਲਾਉਣਾ ਨਹੀਂ ਜਾਣਦੀ। ਉਹ ਬੋਲੀ ਬੰਦ ਖੋਲ ਕੇ ਤੈਨੂੰ ਨੱਚਣਾ ਨਹੀਂ ਆਉਂਦਾ। ਤੂੰ ਕਾਦੀ, ਤੂੰ ਕਾਦੀ, ਤੂੰ ਕਾਦੀ, ਤੂੰ ਕਾਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ। ਤੂੰ ਕਾਦੀ, ਤੂੰ ਕਾਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ।
ਮੇਰੇ ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ ਚ ਸਿਪ ਸਿਪ ਪੀਵੇ। ਮੇਰੇ ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ ਚ ਸਿਪ ਸਿਪ ਪੀਵੇ। ਚੜ੍ਹਦੀ ਜਵਾਨੀ ਮੇਰੀ ਅੱਗ ਮੁੰਡਿਆ, ਚੜ੍ਹਦੀ ਜਵਾਨੀ ਮੇਰੀ ਅੱਗ ਮੁੰਡਿਆ, ਅੱਜ ਪੈਣਾ ਗਿਆਰਿਆਂ ਦਾ ਮੀਂਹ ਵੇ। ਮੇਰੇ ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ ਚ ਸਿਪ ਸਿਪ ਪੀਵੇ। ਮੇਰੇ ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ ਚ ਸਿਪ ਸਿਪ ਪੀਵੇ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਉਸ ਨੂੰ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਉਸ ਨੂੰ ਮੁਕਾਬਲਾ ਕਰਾ ਕੇ ਵੇਖ ਲਓ। ਫਿਰ ਵੀ ਜੇ ਕਿਸੇ ਨੂੰ ਇਹ ਕੁਝ ਲੱਗਦਾ, ਅਰਸ਼ਾਂ ਤੋਂ ਪਰੀਆਂ ਬੁਲਾ ਕੇ ਵੇਖ ਲਓ। ਰੱਬ ਸੱਚ ਰੱਬ ਦੇ ਦੁਆ।
ਲੱਗੀ ਰਹੀ ਆਪਾਂ ਅੰਬੇ ਮੁੰਡਿਆਂ ਨੇ ਨੀ ਤੂੰ ਪਾਈ ਜਾਵੇਂ ਬੋਲੀਆਂ, ਇੰਨਾ ਤੈਨੂੰ ਨੱਚਣ ਦਾ ਚਾਅ ਨੀ ਮੱਝਾ, ਇੰਨਾ ਤੈਨੂੰ ਨੱਚਣ ਦਾ ਚਾਅ। ਗੋਰੇ ਅੰਬਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ, ਨੱਚਣ ਲੱਗੀ ਨੀ ਆਪਾਂ ਨੀ ਮੱਝਾ, ਇੰਨਾ ਤੈਨੂੰ ਨੱਚਣ ਦਾ ਚਾਅ। ਵਾਲੇ ਚਿੱਟੀ ਨੀ ਗੋਰਾ ਗੋਰਾ ਮੁੱਖ ਤੇਰਾ, ਭੰਗੜਾ ਕਾਲਿਆ ਪਾਣੀ ਮੱਝਾ, ਇੰਨਾ ਤੈਨੂੰ ਨੱਚਣ ਦਾ ਚਾਅ। ਗੋਰੇ ਅੰਬਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ, ਨੱਚਣ ਲੱਗੀ ਨੀ ਆਪਾਂ ਨੀ ਮੱਝਾ, ਇੰਨਾ ਤੈਨੂੰ ਨੱਚਣ ਦਾ ਚਾਅ।
ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ। ਉਹ ਮੇਰੀ ਕਾਲੀ ਅੱਖ ਵਾਲਾ ਇੱਕ ਦਿਨ ਫੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕਰਵਾਉਂਦਾ ਲੜ ਕੇ। ਕਹਿੰਦਾ ਕੁੜਤੀ ਤੇਰੀ ਦਾ ਮੈਨੂੰ ਲਟਕਣ ਪੱਟ ਗਏ, ਦੂਜਾ ਲੱਗਦਾ ਕੋਬਰਾ ਗਿਰਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ।
ਤੁਰੀ ਨਾ ਲੰਮਿਆਂ ਨੂੰ ਦੇ ਉੱਤੇ ਮੱਖਣਾ, ਦਿਲ ਜੱਟੀ ਦਾ ਤੇਰੇ ਬਾਝੋਂ ਸਖਣਾ। ਮੇਰੀ ਸੌਕਣਾ ਤੇਰਾ ਤੇਰਾ ਮੁੰਡਿਆ, ਸੌਕਣਾ ਤੇਰਾ ਤੇਰਾ ਮੁੰਡਿਆ, ਤੈਨੂੰ ਚੇਤੇ ਨਾ ਬੁਲਾਉਂਦਾ ਹੁਸਨਾਂ ਦੀ ਪਰੀ ਦੇ। ਸੋਹਣਿਆ ਕਦਰ ਕਰੀ ਦੀ ਨਖਰੇ ਨਹੀਂ ਕਰੀਦੇ, ਕੋਈ ਕਰਦਾ ਹੋਵੇ ਪਿਆਰ ਸੋਹਣਿਆ।
ਆਉਂਦੇ ਸਾਥ ਸੀ ਬਥੇਰੇ ਪਰ ਮੋੜਦੀ ਰਹੀ, ਉਹ ਟੁੱਟੀ ਦੇ ਟੁੱਟਾਂ ਦੇ ਤੋੜਦੀ ਰਹੀ। ਉਹ ਤੇਰੇ ਮਾਪਿਆਂ ਦੀ ਬਣ ਗਈ ਰੂਹ ਵੇ, ਗੱਦੀ ਕਰਮਾਂ ਚ ਤੇਰੇ। ਕਰਮਾਂ ਵਾਲਾ ਤੂੰ ਵੇ, ਗੱਦੀ ਕਰਮਾਂ ਚ ਤੇਰੇ। ਕਰਮਾਂ ਵਾਲਾ ਤੂੰ ਵੇ, ਗੱਦੀ ਕਰਮਾਂ ਚ ਤੇਰੇ। ਕਰਮਾਂ ਵਾਲਾ ਤੂੰ ਵੇ, ਗੱਦੀ ਕਰਮਾਂ ਚ ਤੇਰੇ।
ਸੂਹੇ ਸੂਹੇ ਨੈਣ ਸਾਡੇ ਹੋ ਗਏ ਰਜਾਮੰਦ ਵੇ, ਪਹਿਲੀ ਤੱਕਣੀ ਚ ਜੱਟਾ ਆ ਗਏ ਉਹ ਪਸੰਦ ਵੇ। ਸੂਹੇ ਸੂਹੇ ਨੈਣ ਸਾਡੇ ਹੋ ਗਏ ਰਜਾਮੰਦ ਵੇ, ਪਹਿਲੀ ਤੱਕਣੀ ਚ ਜੱਟਾ ਆ ਗਏ ਉਹ ਪਸੰਦ ਵੇ। ਉਹ ਤੇਰੇ ਪਿੰਡ ਦੀ, ਤੇਰੇ ਪਿੰਡ ਦੀ। ਮੰਜੀ ਥੱਲੇ ਕੌਣ, ਮੰਜੀ ਥੱਲੇ ਕੌਣ, ਖੱਬੀ ਦੀ ਜਗਾ।
ਇੱਕ ਮਿੰਟ, ਹੁਣ ਮੰਮੀ ਡੈਡੀ ਉਹਨਾਂ ਨੂੰ ਬੁਲਾ ਲਓ, ਆਪਣੇ ਆਪ ਨੂੰ ਨਾਲ ਬੁਲਾ ਲਓ। ਇੱਥੇ ਪਿੱਛੇ ਰੱਖ ਲੈ ਇੱਥੇ।
Happy birthday to you, happy birthday to you, happy birthday, happy birthday, happy tonight. Happy birthday to you, happy birthday to you, happy birthday, happy birthday, happy birthday to you.
ਨੂਰ ਕਿੱਥੇ ਆ ਨੂਰ?
ਵਾਰਿਸ। ਵਾਰਿਸ। ਵਾਰਿਸ।
ਬਣਾ ਲਿਓ, ਬਣਾ ਲਿਓ।
ਪਾਈਪ ਵਾਲਾ ਨਹੀਂ ਹੈਗਾ।
ਮੇਰੀ ਆਰਜ਼ੂ ਕਿ ਤੂੰ ਜੀਓ ਹਜ਼ਾਰੋਂ ਸਾਲ। Happy birthday to you, happy birthday to you, happy birthday to you, happy birthday.
हजारों साल ये मेरी है आरज़ू, happy birthday to you.
ਫੇਰ ਰੋ ਪਿਆ।
ਮਾਸਟਰ ਤਾਂ ਡਰੇ ਬੈਠੇ ਸੀਗੇ ਮੇਰੇ।
ਖੜ ਜਾ, ਰੁਕ ਜਾ ਦੋ ਮਿੰਟ।
ਪੁੱਤ ਪਿੱਛੇ ਨੂੰ ਹੋ ਜਾ।
ਮੰਮੀ ਨੂੰ ਪੁੱਛ, ਮੰਮੀ ਨੂੰ ਮੇਰੀ ਆਉਂਦੀ ਆ, ਮੰਮੀ ਮੰਮੀ ਕੋਲ ਬਾਈ ਖੜ ਜਾ, ਮੈਂ ਲਵਾਂ ਯਾਰ, ਉਹ ਫੜਨਾ ਲਵਲੀ ਦਾ ਹੋਲੀ ਦੇਖ ਹੋਲੀ ਦਾ। ਆ ਫੜ ਕੇ।
ਖਿੱਚ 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 ਤਿੰਨ ਚਾਰ ਖਿੱਚ ਨੈਚੁਰਲ ਹੋ ਜਾਣਗੀਆਂ। ਖਿੱਚ ਖਿੱਚ ਚੱਲ ਖਿੱਚ ਚੱਲ ਚਲਾ ਚੱਲ ਗਈ ਚਲਾ ਦੇ।
ਦਰਸ਼ਨਾ ਲੈਣੀਆਂ ਪੂਰੀ ਵਿੱਚ।
ਜਿਹਦੀ ਖੰਗ ਮਾਰਦੀ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਜੀ, ਉੱਤੋਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ, ਅੰਦਰੋਂ ਤਾਂ ਨੱਚਣੇ ਨੂੰ ਕਰਦਾ ਜੀ, ਉੱਤੋਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ। ਕਿੰਨਾ ਕਰਦੀ ਪਿਆਰ ਦੇ ਸਾਗਰੀ ਬਿਆਲੀ ਮੋੜ ਤੇ ਗੱਭਰੂ ਨੇ ਸਾਗਰੀ ਬਿਆਲੀ ਮੋੜ ਤੇ ਸੋ ਤੇਰੀ ਤੂੰ ਹੀ ਪਸੰਦ ਵੀ ਕਰੀ, ਸੋ ਤੇਰੀ ਤੂੰ ਹੀ ਪਸੰਦ ਵੀ ਕਰੀ। ਦੱਸ ਦੀ ਜਮਾਨਾ ਭੋਲਾ ਸੰਗ ਨਾ ਕਰੀ, ਉਹਨਾਂ ਖਰੇ ਵਿਖਾ ਕੇ ਲੱਕ ਤੰਗ ਨਾ ਕਰੀ। ਦੱਸ ਦੀ ਜਮਾਨਾ ਭੋਲਾ ਸੰਗ ਨਾ ਕਰੀ, ਉਹਨਾਂ ਖਰੇ ਵਿਖਾ ਕੇ ਲੱਕ ਤੰਗ ਨਾ ਕਰੀ। ਦੱਸ ਦੀ ਜਮਾਨਾ ਭੋਲਾ ਸੰਗ ਨਾ ਕਰੀ, ਉਹਨਾਂ ਖਰੇ ਵਿਖਾ ਕੇ ਲੱਕ ਤੰਗ ਨਾ ਕਰੀ।
ਤੂੰ ਪੂਣੇ ਦੀ ਪੀਐਚਡੀ ਕਿਉਂ ਕਰੀ ਫਿਰੇ ਤੂੰ ਜੀਜਾ? ਉਹ ਨਵੀਂ ਕਰੰਸੀ ਨਾਲ ਪਾਸਬੁੱਕ ਭਰੀ ਫਿਰੇ ਤੂੰ ਜੀਜਾ। ਬਚਦਾ ਫਿਰਦਾ ਸਾਲੀ ਤੋਂ ਮਾਰ ਕੇ ਬੋਲੀ ਨਾ ਲੱਗ ਜਾਵੇ। ਮੈਂ ਜੀਜਾ ਤੇਰੇ ਨੋਟਾਂ ਨੂੰ ਬੈਂਕ ਵਿੱਚ ਉੱਲੀ ਨਾ ਲੱਗ ਜਾਵੇ। ਮੈਂ ਜੀਜਾ ਤੇਰੇ ਨੋਟਾਂ ਨੂੰ ਬੈਂਕ ਵਿੱਚ ਉੱਲੀ ਨਾ ਲੱਗ ਜਾਵੇ।
ਤੇਰੇ ਵਾਲਾ ਪਿਓਰ ਮਹਾਜਨ ਮੈਂ ਖੜ ਵੈਲੀ ਬੰਦਾ।
ਅੱਛਾ ਜੀ।
ਉਹ ਬਾਠਾਂ ਵਾਲਾ ਬਾਠ ਸੁਣੀ ਨਾ ਅਣਖ ਪਗਾਉਣਾ ਧੰਦਾ। ਬਾਰੇ ਅੰਬਾਨੀ ਨੂੰ ਹੁਣੇ ਮੈਂ ਮੁੜਿਆ ਕਰਾ ਦਿਆਂ ਚੈਲੰਜ ਮੇਰਾ ਸਾਡੂ ਨੂੰ ਨੋਟ ਮੇਰੇ ਸਿੱਟੇ ਬਰਾਬਰ ਆ ਕੇ। ਚੈਲੰਜ ਤੇਰੇ ਹੱਕੀ ਨੂੰ ਨੋਟ ਮੇਰੇ ਸਿੱਟੇ ਬਰਾਬਰ ਆ ਕੇ।
ਭੁੱਕੀ ਜਾਂਦਾ ਬੜੀ ਮਾਇਆ ਸੁੱਟੀ ਜਾਂਦਾ, ਲੱਗ ਲੱਗੇ ਭੁੱਕੀ ਜਾਂਦਾ ਬੜੀ ਮਾਇਆ ਸੁੱਟੀ ਜਾਂਦਾ। ਬਟੂਏ ਦੇ ਵੱਲ ਵੀ ਧਿਆਨ ਮਾਰ ਕਿਤੇ ਹੋ ਕੇ ਖਾਲੀ ਤਾਂ ਨਹੀਂ। ਆਓ ਪਿੱਛੇ ਵਿੱਚ ਕਿੰਨੇ ਚੀਜ਼ਾਂ ਨੋਟ ਮਾਰਦਾ ਵੀ ਕਿਤੇ ਛੱਡਦਾ ਨਹੀਂ।
ਜਦੋਂ ਤੱਕ ਨੱਚੇਂਗੀ ਤੂੰ ਵਾਰੀ ਜਾਊਂਗਾ ਨੋਟ ਤੇਰੇ ਸ਼ੀਸ਼ੇ ਆਏ ਫਿਰ ਤੇਰੇ ਆ ਸਾਲੀਏ। ਜਦੋਂ ਤੱਕ ਨੱਚੇਂਗੀ ਤੂੰ ਵਾਰੀ ਜਾਊਂਗਾ ਨੋਟ ਤੇਰੇ ਸ਼ੀਸ਼ੇ ਆਏ ਫਿਰ ਤੇਰੇ ਆ ਸਾਲੀਏ। ਆਉਂਦੇ ਸਾਥੀ ਬਥੇਰੇ ਪਰ ਮੋੜਦੀ ਰਹੀ, ਉਹ ਮਾਣ ਚੋਟੀ ਦੇ ਚੋਬਰਾਂ ਦੇ ਤੋੜਦੀ ਰਹੀ। ਆਉਂਦੇ ਸਾਥੀ ਬਥੇਰੇ ਪਰ ਮੋੜਦੀ ਰਹੀ, ਉਹ ਮਾਣ ਚੋਟੀ ਦੇ ਚੋਬਰਾਂ ਦੇ ਤੋੜਦੀ ਰਹੀ। ਉਹ ਤੇਰੇ ਮਾਪਿਆਂ ਦੀ ਬਣ ਗਈ ਤੂੰ ਵੇ ਗੱਡੀ ਕਰਮਾਂ ਚ ਤੇਰੇ। ਕਰਮਾਂ ਵਾਲਾ ਤੂੰ ਵੇ ਗੱਡੀ ਕਰਮਾਂ ਚ ਤੇਰੇ। ਕਰਮਾਂ ਵਾਲਾ ਤੂੰ ਵੇ ਗੱਡੀ ਕਰਮਾਂ ਚ ਤੇਰੇ। ਕਰਮਾਂ ਵਾਲਾ ਤੂੰ ਵੇ ਗੱਡੀ ਕਰਮਾਂ ਚ ਤੇਰੇ।
ਨਵੇਂ ਨਵੇਂ ਲੈਂਦਾ ਮੈਨੂੰ ਲਾਉਂਦਾ ਤੂੰ ਬਹਾਨੇ, ਸਹੇਲੀਆਂ ਵੀ ਮੇਰੀਆਂ ਵੇ ਮਾਰਦੀਆਂ ਤਾਨੇ।
ਕਹਿੰਦਾ ਸੀ ਤੂੰ ਰੱਖੂਗਾ ਮੈਂ ਜਾਨ ਤੋਂ ਪਿਆਰੀ, ਕਹਿੰਦਾ ਸੀ ਤੂੰ ਰੱਖੂਗਾ ਮੈਂ ਜਾਨ ਤੋਂ ਪਿਆਰੀ। ਮੇਰਾ ਵੀ ਤਾਂ ਤੇਰੇ ਬਿਨ ਸਰਦਾ ਹੀ ਨਹੀਂ, ਸਰਦਾ ਹੀ ਨਹੀਂ।
ਮਰ ਜਾਣਿਆ ਮੈਂ ਟੁੱਟ ਪੈਣਿਆ, ਮਰ ਜਾਣਿਆ ਮੈਂ ਟੁੱਟ ਪੈਣਿਆ। ਚੂੜਾ ਬੰਨੀ ਫਿਰਦਾ ਟਰਾਲੇ ਨਾਲ ਮੈਂ, ਕੂੜੇ ਵਾਲੀ ਦਾ ਖਿਆਲ ਜਮਾਂ ਕਰਦਾ ਹੀ ਨਹੀਂ। ਚੂੜਾ ਬੰਨੀ ਫਿਰਦਾ ਟਰਾਲੇ ਨਾਲ ਮੈਂ, ਕੂੜੇ ਵਾਲੀ ਦਾ ਖਿਆਲ ਜੱਟਾ ਕਰਦਾ ਹੀ ਨਹੀਂ। ਫੜ ਲੈ ਗੱਡੀ ਦੀ, ਫੜ ਲੈ ਗੱਡੀ ਦੀ ਚਾਬੀ, ਨੀ ਜੱਟ ਹੋ ਗਿਆ ਸ਼ਰਾਬੀ, ਜੱਟ ਹੋ ਗਿਆ ਸ਼ਰਾਬੀ। ਮੈਥੋਂ ਹੋ ਨਾ ਜਾਏ, ਮੈਥੋਂ ਹੋ ਨਾ ਜਾਏ, ਮੈਥੋਂ ਹੋ ਨਾ ਜਾਏ ਖਰਾਬੀ। ਜੱਟ ਹੋ ਗਿਆ ਸ਼ਰਾਬੀ, ਹੋ ਗਿਆ ਸ਼ਰਾਬੀ, ਹੋ ਗਿਆ ਸ਼ਰਾਬੀ।
ਲੈ ਚੱਲੂਗੀ ਸੋਹਣਿਆ, ਉਹ ਤੈਨੂੰ ਲੈ ਜੂਗੀ ਹਾਣੀਆਂ ਘਰ ਵੇ, ਜੇ ਤੂੰ ਹੋ ਗਿਆ ਸ਼ਰਾਬੀ ਚੱਲ ਵੇ, ਜੇ ਤੂੰ ਹੋ ਗਿਆ ਸ਼ਰਾਬੀ ਮਾਹੀ ਵੇ। ਹੁਣ ਫਿਕਰ ਰਤਾਨਾ, ਹੁਣ ਫਿਕਰ ਪੁਰਾਣਾ, ਹੁਣ ਫਿਕਰ ਪੁਰਾਣਾ ਕਰ ਵੇ, ਜੇ ਤੂੰ ਹੋ ਗਿਆ ਸ਼ਰਾਬੀ ਚੰਨ ਵੇ, ਜੇ ਤੂੰ ਹੋ ਗਿਆ ਸ਼ਰਾਬੀ ਮਾਹੀ ਵੇ, ਜੇ ਤੂੰ ਹੋ ਗਿਆ ਸ਼ਰਾਬੀ ਵੇ।
ਯਾਰਾਂ ਦੀ ਕਿਤੇ ਅਸਮਾਲੀ ਨੀ ਮਿੱਤਰਾਂ ਦਾ ਚੱਲਦਾ, ਜਿੱਥੇ ਮਰਜ਼ੀ ਪੰਗਾ ਚੜਵਾ ਨੀ ਮਿੱਤਰਾਂ ਦਾ ਨਾਂ ਚੱਲਦਾ। ਯਾਰਾਂ ਦੀ ਕਿਤੇ ਅਸਮਾਲੀ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੇ ਮਰਜ਼ੀ ਪੰਗਾ ਚੜਵਾ ਨੀ ਮਿੱਤਰਾਂ ਦਾ ਨਾਂ ਚੱਲਦਾ। ਮਿੱਤਰਾਂ ਦਾ ਨਾਂ ਚੱਲਦਾ।
I don't know what is the Jorata. Please tell me what is the Jorata. I am fascinated with the Jorata.
ਇੱਕ ਸੂਟ ਵਿੱਚ ਜਮਾਂ ਲੱਗਦੀਆਂ ਰੋਜ਼ ਦੀਆਂ, ਪਰਛਾਵੇਂ ਵਾਂਗੂ ਲੰਘਦੇ ਕਲੋਜ਼ ਨੀ। ਬਿੱਲੋ ਤੇਰੇ ਆਉਣ ਨਾਲ ਬੰਦ ਹੋ ਜਾਣਗੇ, ਹਾਲੇ ਤੱਕ ਮਿੱਤਰਾਂ ਦੇ ਚੱਕਦੇ ਆ ਬੋਝ ਨੀ। ਤੇਰੇ ਪਿੱਛੇ ਹੌਲੀ ਹੌਲੀ ਹਾਲੇ ਨੂੰ ਤੋਰਦਾ ਏ ਲੋਕ ਜੋ ਤੁਰਦਾ ਸਵੇਖ ਆ ਜੱਟੀਏ। ਨਾਲ ਸਗਰੇਟ ਆ ਜੱਟੀਏ, ਅਸਲੇ ਨੀ ਲੱਗਦੀ ਨੀ ਸ਼ੇਪ ਆ ਜੱਟੀਏ। ਵੱਲ ਘੱਗਰਾ ਲਿਆ ਮੇਰਾ ਇੱਕ ਤੋਂ ਵੀ ਤੇਰੇ ਕੁੜੀਆਂ ਦੀ ਵੇਚ ਆ ਜੱਟੀਏ। ਨਾਲ ਸਗਰੇਟ ਆ ਜੱਟੀਏ, ਅਸਲੇ ਨੀ ਲੱਗਦੀ ਨੀ ਸ਼ੇਪ ਆ ਜੱਟੀਏ। ਚੋਕਲੇਟੀ ਕੁੜੀਆਂ ਤੂੰ ਮਾਝੇ ਵੱਲ ਦੀ, ਬਠਿੰਡੇ ਵਾਲਾ ਜੱਟ ਵੀ ਖਜੂਰ ਮਾਰਦਾ। ਪਹਿਲਾਂ ਤੇਰੇ ਰੂਪ ਦਾ ਨੀ ਨਸ਼ਾ ਜੱਟ ਨੂੰ, ਦੂਜੀ ਵਾਰੀ ਕੱਢੀ ਤੇ ਜ਼ਰੂਰ ਮਾਰਦਾ। ਤੇਰੇ ਤੇਰੇ ਬਾਗ ਤੇ ਕਮੀ ਵੀ ਨੱਚਦੇ, ਲਾਲ ਵਰਗੀ ਤੂੰ ਨਾਲ ਲੱਗੀ ਪਈ ਨੱਚਦੇ। ਨਾਲ ਨਾਲ ਲੱਗੂ ਤੈਨੂੰ ਲੱਗ ਲਾਣੀਏ, ਤੇਰਾ ਫੀਮ ਵਾਲੀ ਡੱਬੀ ਜਿੰਨਾ ਵੇਟ ਆ ਜੱਟੀਏ। ਨਾਲ ਸਗਰੇਟ ਆ ਜੱਟੀਏ, ਅਸਲੇ ਨੀ ਲੱਗਦੀ ਸ਼ੇਪ ਆ ਜੱਟੀਏ। ਵਿੱਚ ਘੱਗਰਾ ਲਿਆ ਤੇਰੇ ਵਾਸਤੇ, ਤਾਂ ਵੀ ਤੇਰੇ ਕੁੜੀਆਂ ਦੀ ਵੇਚ ਆ ਜੱਟੀਏ।
ਵੱਡਾ ਆ ਦੇਸੀ ਕਰੂ ਪੈਗ ਲੱਗੇ ਭੁੱਕੀ ਜਾਣਾ, ਬੜੀ ਮਾਇਆ ਸੁੱਟੀ ਜਾਣਾ, ਪੈਗ ਲੱਗੇ ਭੁੱਕੀ ਜਾਣਾ, ਬੜੀ ਮਾਇਆ ਸੁੱਟੀ ਜਾਣਾ, ਬਟੂਏ ਦੇ ਵੱਲ ਵੀ ਧਿਆਨ ਮਾਰ ਕੇ ਤੇ ਹੋ ਗਏ ਖਾਲੀ ਤਾਂ ਨਹੀਂ।
ਰੱਬ ਨੇ ਤੋਟ ਦਿੱਤੀ ਨਾ ਤੰਗੀ, ਘਰ ਵਿੱਚ ਰੌਣਕ ਰੰਗ ਬਿਰੰਗੀ। ਉਹ ਰੱਬ ਨੇ ਤੋਟ ਦਿੱਤੀ ਨਾ ਤੰਗੀ, ਘਰ ਵਿੱਚ ਰੌਣਕ ਰੰਗ ਬਿਰੰਗੀ। ਉੱਪਰੋਂ ਸਿਹਤ ਜਿਨ੍ਹਾਂ ਦੀ ਚੰਗੀ, ਲੱਖ ਲੱਖ ਸ਼ੁਕਰ ਮਨਾਉਂਦੇ ਨੇ। ਕਹਿ ਕੇ ਵੇਖ ਜਵਾਨਾ ਭੰਗੜਾ ਪਾਉਂਦੇ ਨੇ।
ਹਾਂਜੀ ਫਰੈਂਡਸ, ਅਸੀਂ ਆ ਗਏ ਜੀ ਆਪਣੇ ਘਰ। ਟਾਈਮ ਹੋ ਗਿਆ ਸਾਢੇ ਦਸ ਦਾ ਤੇ ਧੁੰਦ ਤਾਂ ਤੁਸੀਂ ਪੁੱਛੋ ਨਾ, ਅਸੀਂ ਕਿਹੋ ਜਿਹੀ ਧੁੰਦ 'ਚ ਆਏ ਆ ਕਿ ਦਿਖਾਵਾਂ ਤੁਹਾਨੂੰ, ਇੰਨੀ ਜ਼ਿਆਦਾ ਧੁੰਦ ਪੈ ਚੁੱਕੀ ਆ। ਤੇ ਦਿਖਾਉਂਦੇ ਆ ਤੁਹਾਨੂੰ, ਦੇਖੋ ਦੇਖੋ, ਬਾਹਰ ਤਾਂ ਪਤਾ ਵੀ ਨਹੀਂ ਲੱਗ ਰਿਹਾ ਹੈਗਾ, ਇੰਨੀ ਕੁ ਧੁੰਦ ਪੈ ਚੁੱਕੀ ਆ। ਇਹਦੇ 'ਚ ਤਾਂ ਹਜੇ ਫੇਰ ਕਲੀਅਰ ਦਿਖ ਰਿਹਾ, ਫੋਨ 'ਚ ਵੈਸੇ ਬਹੁਤ ਜ਼ਿਆਦਾ ਧੁੰਦ ਪੈ ਚੁੱਕੀ ਆ ਤੇ ਠੰਡ ਕਾਫੀ ਜ਼ਿਆਦਾ ਹੋ ਚੁੱਕੀ ਆ। ਤੇ ਬਸ ਜੀ ਹੁਣ ਅਸੀਂ ਚੇਂਜ ਕਰ ਲਈਏ ਸਾਰੇ, ਸਾਡੇ ਸਰਦਾਰ ਸਾਹਿਬ ਤਾਂ ਚੇਂਜ ਕਰਨ ਵੀ ਲੱਗ ਗਏ, ਮੈਂ ਚੇਂਜ ਕਰ ਲਵਾਂ।
ਮੇਰੇ ਭਾਈ ਦਾ birthday ਹੈ ਕੱਲ, ਮੇਰੇ ਭਾਈ।
ਜੇ ਤੁਹਾਨੂੰ ਵਧੀਆ ਲੱਗਿਆ ਸਾਡਾ ਵਲੌਗ ਹਨਾ, birthday ਫੰਕਸ਼ਨ ਵਧੀਆ ਲੱਗਿਆ,
ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਚੈਨਲ ਨੂੰ ਲਾਈਕ, ਸਾਰਾ ਕੁਝ ਕਰ ਦਿਓ।
ਹਾਂ, ਤੇ ਮਿਲਾਂਗੇ ਤੁਹਾਨੂੰ ਕੱਲ ਨੂੰ।
ਤੇ ਮੇਰੇ ਵੀਰੇ ਦਾ birthday ਆ ਗਿਆ।
ਤੇ ਪਿਆਰੇ ਪਿਆਰੇ ਕਮੈਂਟ
ਕੱਲ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ ਤੇ ਨਵੀਂ ਸ਼ੁਰੂਆਤ ਦੇ ਨਾਲ ਮਿਲਾਂਗੇ। ਓਕੇ ਜੀ, bye bye, good night, take care, sweet dreams, bye bye.